SDM Samrala SDM Samrala SDM Samrala SDM Samrala Punjab ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ SDM Samrala SDM Samrala
ਮੁਰਦਾਬਾਦ! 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 ਸਾਡੇ ਹੱਕ! ਸਾਡੇ ਹੱਕ! ਸਾਡੇ ਹੱਕ! ਸਾਡੇ ਹੱਕ! SDM Samrala ਮੁਰਦਾਬਾਦ! SDM Samrala ਮੁਰਦਾਬਾਦ! SDM Samrala ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਹੀ ਸਤਿਕਾਰਯੋਗ ਵੀਰੋ, ਮੈਂ ਦੁਬਾਰਾ ਫੇਰ ਗੱਲ ਸ਼ੁਰੂ ਕਰਦਾ। ਬੇਸ਼ੱਕ ਆਪਣੀ ਜਥੇਬੰਦੀ ਦਾ ਇਹ ਅਸੂਲ ਆ, ਬਿਨਾਂ ਵਜ੍ਹਾ ਆਪਾਂ ਕਦੇ ਵੀ ਟ੍ਰੈਫਿਕ ਨਹੀਂ ਰੋਕਦੇ। ਮੈਨੂੰ ਲੱਗਦਾ ਇਹੀ ਚੀਜ਼ ਜਿਹੜੀ ਆਪਾਂ ਤਾਂ ਇਹ ਸੋਚਦੇ ਹਾਂ ਵੀ ਅਸੀਂ ਲੋਕਾਂ ਨੂੰ ਤੰਗ ਨਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜਿਹੜੇ ਕਿ ਅੱਜ ਤੁਸੀਂ ਇਹ ਸੜਕ ਤੇ ਧੁੱਪ 'ਚ ਬੈਠੇ ਹੋ, ਥੱਲਿਓਂ ਵੀ ਗਰਮੀ ਹੈ ਤੇ ਉੱਤੋਂ ਵੀ ਗਰਮੀ ਹੈ। ਇਹ ਬੈਠਣ ਦਾ ਮਕਸਦ ਸਿਰਫ ਸਰਕਾਰਾਂ ਦੀ ਨੈਗਲੀਜੈਂਸੀ ਹੈ, ਕਿਉਂਕਿ ਜੇ ਸਰਕਾਰਾਂ ਸਹੀ ਹੋਣ, ਸਾਡੇ ਆਫੀਸਰ ਸਾਹਿਬਾਨ ਸਹੀ ਹੋਣ, ਤਾਂ ਐਡੀ ਮੁਸੀਬਤ ਨਹੀਂ ਆਉਂਦੀ। ਇਹ ਕੋਈ ਐਡਾ ਬੜਾ ਮਸਲਾ ਨਹੀਂ ਹੈ ਵੀ ਜਿਹੜਾ SDM ਸਾਹਿਬ ਸਾਡੇ ਜਿਹੜੇ ਇਹਨੂੰ ਸੋਲਵ ਨਹੀਂ ਕਰ ਸਕਦੇ। ਅਸੀਂ ਵੀ ਪੇਪਰਾਂ 'ਚ ਪੜ੍ਹਦੇ ਹਾਂ, ਬਾਲ ਮਾਜਰਾ ਸਾਹਿਬ ਨਾਲ ਵੀ ਸਾਡੀ ਰੋਜ਼ ਸੰਪਰਕ ਹੁੰਦਾ, ਇਹ ਵੀ ਇਹੀ ਗੱਲਾਂ ਕਹਿੰਦੇ ਨੇ ਵੀ ਸਾਡਾ ਤਾਂ ਪ੍ਰਸ਼ਾਸਨ ਨੇ ਬੈਠ ਕੇ ਫੈਸਲਾ ਕਰਾਉਣਾ ਹੁੰਦਾ, ਨਾ ਕਿ ਪ੍ਰਸ਼ਾਸਨ ਨੇ ਧੜੇਬਾਜ਼ੀ ਬਣਾਉਣੀ ਹੁੰਦੀ ਹੈ। ਧੜੇਬਾਜ਼ੀ ਤਾਂ ਉਹ ਲੋਕ ਬਣਾਉਂਦੇ ਨੇ ਜਿਹੜੇ ਪੋਲੀਟੀਕਲ ਹੁੰਦੇ ਨੇ, ਪਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਇਹ ਕਦੇ ਧੜੇਬਾਜ਼ੀ ਨਹੀਂ ਬਣਾਉਂਦੇ। SDM ਸਾਹਿਬ ਨੂੰ ਵੀ ਚਾਹੀਦਾ ਹੈ, ਬਹੁਤ ਸੀਨੀਅਰ ਅਫਸਰ ਹੁੰਦੇ ਆ, SDM ਸਾਹਿਬ ਇਸ ਤਰ੍ਹਾਂ ਨਹੀਂ ਲੱਗਦੇ ਜਾਂ SDM ਇਸ ਤਰ੍ਹਾਂ ਨਹੀਂ ਬਣਦਾ। ਪੜ੍ਹਿਆ ਲਿਖਿਆ ਸੂਝਵਾਨ ਨੌਲੇਜ ਜਿਹਨੂੰ ਹੁੰਦੀ ਆ ਉਹੀ ਬਣਦਾ। ਪਰ ਸਾਡੀ ਜਿਹੜੀ ਇੱਕ ਮੰਗ ਹੈ ਵੀ ਤੁਸੀਂ ਐਵੇਂ ਆਪਣੇ ਆਪ ਨੂੰ ਮਤਲਬ ਬਹੁਤ ਅਪ ਟੂ ਡੇਟ ਸਮਝ ਕੇ, ਆਪਣੇ ਆਪ ਨੂੰ ਪੜ੍ਹੇ ਲਿਖੇ ਸਮਝ ਕੇ ਇੱਕ ਫੈਸਲਾ ਨਹੀਂ ਕਰਾ ਸਕੇ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਇਸ ਮੈਟਰ ਦੇ ਬਾਰੇ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਜੀ ਅਸੀਂ ਮਜਬੂਰ ਹੋ ਕੇ, ਅੱਜ ਪਹਿਲਾਂ ਵੀ ਕਈ ਵਾਰ ਬੇਨਤੀ ਕਰ ਚੁੱਕੇ SDM ਨੂੰ, ਅੱਜ ਸਾਨੂੰ ਮਜਬੂਰ ਹੋ ਕੇ ਇਹੋ ਜਿਹੀ ਗਰਮੀ 'ਚ ਅੱਜ ਇਹ ਧਰਨਾ ਲਾਉਣਾ ਪਿਆ। ਪਤਾ ਨਹੀਂ ਕਿਉਂ ਨਹੀਂ ਕੋਈ ਸੁਣਦਾ ਤੇ ਇਹਨਾਂ ਦੀ ਉਹ ਕਰਦੇ ਨੇ ਤੇ ਸੇਮ ਨਾਲਾ ਜਿਹੜਾ ਇਹਦੀ ਜ਼ਰੂਰਤ ਹੈ ਨਹੀਂ, ਤੇ ਧੱਕੇ ਨਾਲ ਜਿਹੜਾ ਇਹ ਪੱਟ ਰਹੇ ਨੇ। SDM ਸਾਹਿਬ ਧੱਕੇ ਨਾਲ ਪਟਾਉਂਦੇ ਨੇ, ਕਿਉਂਕਿ ਕਾਦੀਆ ਯੂਨੀਅਨ ਹਰਦੀਪ ਸਿੰਘ ਗਿਆਸਪੁਰਾ ਤੇ ਹੋਰ ਬੰਦੇ ਕਈ ਧੱਕੇ ਨਾਲ ਇਹ ਕੰਮ ਕਰਾਉਂਦੇ ਨੇ। ਪਤਾ ਨਹੀਂ ਕੀ ਗੱਲ ਆ ਕੀ ਨਹੀਂ, ਕੋਈ ਸਾਡਾ ਅਧਿਕਾਰੀ ਸਾਡੀ ਸੁਣਦਾ ਨਹੀਂ। ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਅਸੀਂ ਧੰਨਵਾਦ ਕਰਦੇ ਹਾਂ ਯੂਨੀਅਨ ਦਾ, ਜਿਨ੍ਹਾਂ ਨੇ ਬਹੁਤ ਦੂਰੋਂ ਦੂਰੋਂ ਆ ਕੇ ਸਾਡੀ ਮਦਦ ਕੀਤੀ ਤੇ ਸਾਡੇ ਨਾਲ ਧਰਨੇ 'ਚ ਬੈਠੇ। ਇਹੋ ਜਿਹੀ ਧੁੱਪ 'ਚ ਧਰਨਾ ਲਾਉਣਾ ਪਿਆ ਸਾਨੂੰ ਮਜਬੂਰ ਹੋ ਕੇ ਜੀ।
ਇੰਨੀ ਗਰਮੀ ਦੇ ਬਾਵਜੂਦ ਵੀ ਅੱਜ ਕੋਈ ਗਰਮੀ ਦੀ ਪਰਵਾਹ ਨਹੀਂ ਕੀਤੀ ਗਈ?
ਹਾਂ ਜੀ, ਇੰਨੀ ਗਰਮੀ 'ਚ ਫੇਰ ਵੀ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ, ਫੇਰ ਵੀ ਕਿਸਾਨ ਡਟੇ ਰਹੇ।
ਕਿੰਨੀ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਕਿਸਾਨ ਜਿਹੜੇ ਨੇ ਅੱਜ ਯੂਨੀਅਨ ਦੇ ਉਹਨਾਂ ਵੱਲੋਂ ਧਰਨੇ ਦੇ ਵਿੱਚ ਪਹੁੰਚ ਕੀਤੀ ਗਈ ਹੈ?
ਹੈਗਾ ਜੀ 150-200 ਕਿਸਾਨ ਸੀਗਾ ਜੀ ਧਰਨੇ 'ਚ ਅੱਜ ਜਿਹੜਾ ਆਏ ਨੇ ਜੀ ਇਹ।
ਆਪਣੇ ਸਮਰਾਲਾ ਦੇ ਮਾਨਯੋਗ SDM ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ ਜੀ ਕੋਈ ਕਿਸੇ ਪ੍ਰਕਾਰ ਦੀ?
ਅੱਜ ਕੋਈ ਨਹੀਂ ਹੋਈ ਜੀ, ਪਹਿਲਾਂ ਕਈ ਵਾਰ ਹੋਈ ਆ, ਕੋਈ ਸਾਡੀ ਗੱਲ ਦੀ ਸੁਣਵਾਈ ਨਹੀਂ ਕਰਦੇ।
ਅੱਜ ਫਿਰ ਤੁਹਾਡੇ ਵੱਲੋਂ ਜਿਹੜੀ ਸੜਕ ਦੇ ਵਿਚਕਾਰ ਲੁਧਿਆਣਾ ਚੰਡੀਗੜ੍ਹ ਰੋਡ ਦੇ ਵਿਚਕਾਰ ਧਰਨਾ ਲਾਇਆ ਗਿਆ ਹੈ ਜੀ?
ਹਾਂ ਜੀ, ਧਰਨਾ SDM ਦੇ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਗਿਆ ਜੀ ਸਾਡੇ ਕੰਨੀਓ।
ਕੋਈ ਕਿੰਨਾ ਸਮਾਂ ਹੋ ਗਿਆ ਤੁਹਾਡਾ ਧਰਨਾ ਚੱਲਦੇ ਨੂੰ ਜੀ ਹੁਣ ਤੱਕ?
ਪਹਿਲਾਂ ਤਾਂ ਅਸੀਂ ਕਦੇ ਧਰਨਾ ਲਾਏ ਨਹੀਂ, ਬੇਨਤੀਆਂ ਕੀਤੀਆਂ ਨੇ, ਅੱਜ ਸਾਨੂੰ ਮਜਬੂਰ ਹੋ ਕੇ ਬੈਠਣਾ ਪਿਆ ਸੜਕ ਤੇ।
ਅੱਜ ਵੀ ਤੁਹਾਡਾ ਮੈਨੂੰ ਲੱਗਦਾ ਹੈ ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ, ਹੁਣ ਤੋਂ 2-3 ਘੰਟੇ ਹੋਏ ਗਏ ਤੁਹਾਨੂੰ ਧਰਨਾ ਚੱਲਦੇ ਨੂੰ ਜੀ?
ਹਾਂ ਜੀ, 2-3 ਘੰਟੇ ਹੋ ਗਏ।
ਕੋਈ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਇੱਥੇ ਮੌਕੇ ਦੇ ਉੱਪਰ? ਕੋਈ ਅਧਿਕਾਰੀ ਸਾਹਿਬਾਨ ਆਏ ਹੋਣਗੇ?
ਕੋਈ ਅਧਿਕਾਰੀ ਨਹੀਂ ਆਇਆ ਜੀ ਹਾਲੇ ਤੱਕ ਸਾਡੇ ਕੋਲ।
ਮੈਨੂੰ ਲੱਗਦਾ DSP ਸਾਹਿਬ ਤਾਂ ਵੈਸੇ ਮੌਕੇ ਤੇ ਸੀਗੇ ਨਾ ਜੀ?
ਉਹ ਆਏ ਸੀ ਜੀ, ਉਹ ਆ ਕੇ ਮੁੜ ਗਏ, ਉਹ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਕੀ ਤੁਸੀਂ ਕੀ ਡਿਮਾਂਡ ਕਰਨਾ ਚਾਹੁੰਦੇ ਹੋ ਜੀ ਆਪਣੇ ਹਾਈ ਕਮਾਂਡ ਤੋਂ?
ਅਸੀਂ ਇਹੀ ਕਰਨੇ ਆ, ਕੰਮ ਬੰਦ ਹੋਣਾ ਚਾਹੀਦਾ, ਇਹਦੀ ਲੋੜ ਹੈ ਨਹੀਂ।
ਦੇਖੋ, ਤੁਸੀਂ ਕਹਿੰਦੇ ਹੋ ਵੀ ਲੋੜ ਹੈ ਨਹੀਂ, ਇੱਕ ਦੂਜੇ ਪਾਸੇ ਧਿਰ ਹੈ ਜੀ, ਉਹ ਕਹਿੰਦੇ ਲੋੜ ਬਹੁਤ ਜ਼ਿਆਦਾ ਹੈ ਜੀ।
ਧਿਰ ਜੀ ਕੋਈ ਨਹੀਂ, ਇੱਕ ਦੋ ਚਾਰੇ ਬੰਦੇ ਨੇ, ਉਹਨੇ ਆਪ ਰਾਹ ਤੇ ਕਬਜ਼ਾ ਕੀਤਾ ਹੋਇਆ ਸੀਗਾ। ਅਸਲ ਵਿੱਚ ਜਿਹੜੀ ਲੜਾਈ ਸੀਗੀ ਨਾ, ਇਹ ਉਹਨਾਂ ਨੇ ਇੱਕ ਰਾਹ ਸੀ ਸਾਡਾ, ਉਹਦੇ ਤੇ ਰਾਹ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਉਹ ਗਿਆਸਪੁਰਾ ਆ ਕੇ ਵਿੱਚ ਦਰਖਤ ਪੱਟਣ ਲੱਗ ਗਿਆ ਧੱਕੇ ਨਾਲ। ਉਹਨਾਂ ਤੇ ਪਰਚੇ ਹੁੰਦੇ ਨੇ, ਉਹਨਾਂ ਤੇ ਪਰਚਾ ਕੋਈ ਕਰਦਾ ਹੈ ਨਹੀਂ ਚੋਰੀ ਦੇ ਦਰਖਤ ਪੱਟਣ ਦੇ। ਉਸ ਆੜ ਵਿੱਚ ਆ ਕੇ ਤਿੰਨ ਚਾਰ ਪਿੰਡਾਂ ਨੂੰ ਉਹਨੇ ਇਹ ਤੰਗ ਕੀਤਾ, ਇਹ ਕਿਹੜਾ ਸੇਮ ਨਾਲਾ ਕਢਾਉਣ ਦਾ ਦਰਖਾਸਤਬਾਜ਼ੀ ਕਰਕੇ। ਉਹ ਤੀਏ ਪਿੰਡੋਂ ਆ ਕੇ ਸਾਡੇ ਪਿੰਡ ਉਹ ਕਰਦਾ। ਉਹ ਲੋੜ ਹੈ ਨਹੀਂ ਕੋਈ, ਕੋਈ ਕਿਸਾਨ ਰਾਜੀ ਨਹੀਂ ਹੈਗਾ, ਕਿਉਂਕਿ ਕਿਸਾਨਾਂ ਦੇ ਸਾਰਿਆਂ ਦੇ ਦੋ ਦੋ ਖੇਤ ਹੁੰਦੇ ਨੇ, ਵਿਚਾਲੇ ਜੀ ਲੰਘਦਾ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਰਸਤੇ ਨਹੀਂ ਉਹ ਭਰਤੇ, ਇਹਦੇ ਕਰਕੇ ਬਹੁਤ ਔਖੇ ਨੇ ਕਿਸਾਨ ਜੀ, ਕੋਈ ਲੋੜ ਨਹੀਂ ਹੈਗੀ ਜੀ ਇਹਦੀ।
ਇਹ ਕਿਵੇਂ ਹੋ ਸਕਦਾ ਜੀ ਵੀ ਰਸਤੇ ਪੱਟ ਕੇ ਤੇ ਮਤਲਬ ਇਹ ਤਾਂ ਸਾਰਾ ਕੰਮ ਪਲੈਨਿੰਗ ਨਾਲ ਹੋ ਰਿਹਾ ਹੋਊਗਾ ਜੀ?
ਕੋਈ ਪਲਾਨਿੰਗ ਜੀ, ਕੋਈ ਪਲਾਨਿੰਗ ਨਹੀਂ ਜੀ ਹੈਗੀ, ਨਾਲ ਦੀ ਨਾਲ ਮਿਣਤੀ ਕਰਦੇ, ਨਾਲ ਦੀ ਨਾਲ ਪੱਟਦੇ ਨੇ। ਅਸੀਂ ਇਹੀ ਕਿਹਾ ਸੀ ਨਾ, ਜੇ ਤੁਹਾਡਾ ਵੀ ਪਲਾਨ ਹੈਗਾ ਕੋਈ ਤੁਹਾਡਾ ਪਾਸ ਕੀਤਾ, ਉਹ ਸਾਨੂੰ ਦਿਖਾਓ, ਕੋਈ ਹੈ ਨਹੀਂ ਉਹਨਾਂ ਕੋਲ।
ਤੁਹਾਨੂੰ ਯਾਨੀ ਕੋਈ ਵੀ ਦਿਖਾਇਆ ਨਹੀਂ ਗਿਆ ਇਸ ਤਰ੍ਹਾਂ ਦਾ ਕੋਈ ਡਾਕੂਮੈਂਟ ਜਿਹੜਾ ਇਹਦੇ ਨਾਲ ਡਰੇਨ ਦੇ ਨਾਲ ਸੰਬੰਧਿਤ ਹੋਵੇ?
ਕੋਈ ਡਾਕੂਮੈਂਟ ਨਹੀਂ ਜੀ ਦਿਖਾਇਆ ਕੋਈ, ਹਾਂਜੀ, ਧੱਕੇ ਨਾਲ ਪੱਟਦੇ ਨੇ ਜੀ।
ਤੁਸੀਂ ਆਉਣ ਵਾਲਾ ਸਮਾਂ ਕਿਵੇਂ ਦਾ ਦੇਖਦੇ ਹੋ ਜੀ? ਇਹ ਮੈਟਰ ਕਿੰਨਾ ਲੰਮਾ ਜਾ ਸਕਦਾ ਹੈ ਜੀ?
ਆਉਣ ਵਾਲਾ ਹੀ ਸਮਾਂ ਤਾਂ ਇਹੀ ਹੈ, ਜਿੰਨਾ ਸੰਘਰਸ਼ ਹੋਵੇ ਅਸੀਂ ਵੱਧ ਤੋਂ ਵੱਧ ਸੰਘਰਸ਼ ਲੜੂਗੇ ਜੀ ਇਹ।
ਹਾਂਜੀ ਖਾਲਸਾ ਜੀ, ਅੱਜ ਤੁਸੀਂ ਇੱਕ ਬਹੁਤ ਵੱਡਾ ਧਰਨਾ ਲਾਇਆ ਜੀ ਸਮਰਾਲਾ SDM ਦਫ਼ਤਰ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਧਰਨੇ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਜੀ, ਜ਼ਿਲ੍ਹਾ ਮੀਤ ਪ੍ਰਧਾਨ ਯੂਨੀਅਨ ਲੱਖੋਵਾਲ ਜੀ।
ਅਸੀਂ ਇਹ ਇੱਕ 20-25 ਦਿਨ ਤੋਂ ਬੇਨਤੀਆਂ ਕਰਦੇ ਹਾਂ SDM ਸਾਹਿਬ ਨੂੰ ਵੀ ਇਹ ਜਿਹੜਾ ਸੇਮ ਦਾ ਨਾਲਾ, ਇਹਦੀ ਲੋੜ ਹੈ ਨਹੀਂ। ਜੇ ਇਹਦੀ ਲੋੜ ਹੁੰਦੀ ਤਾਂ ਅੱਜ ਤੋਂ 40-50 ਸਾਲ ਪਹਿਲਾਂ ਸਰਕਾਰਾਂ ਕਿੰਨੀਆਂ ਬਦਲ ਗਈਆਂ, ਕੋਈ ਸਰਕਾਰ ਕਢਾਉਂਦੀ ਇਹਨੂੰ ਤੇ ਵਿਰੋਧੀ ਦੇ ਬਾਅਦ ਹੋਰ ਪਿੰਡ ਦੇ ਲੋਕ ਦਰਖਾਸਤਾਂ ਦਿੰਦੇ ਵੀ ਇਹਦੀ ਲੋੜ ਆ। ਹੁਣ ਉੱਥੇ ਸਿਰਫ ਪਾਰਟੀਬਾਜ਼ੀ ਕਰਕੇ ਦਰਖਾਸਤਾਂ ਦਿੱਤੀਆਂ ਗਈਆਂ ਨੇ। ਜਿਵੇਂ ਤੁਹਾਨੂੰ ਖਾਲਸਾ ਜੀ ਨੇ ਦੱਸਿਆ ਵੀ ਉੱਥੇ ਉਹਨਾਂ ਨੇ ਰਸਤੇ ਤੇ ਕਬਜ਼ਾ ਕਰਿਆ ਸੀਗਾ, ਉਹ ਕਬਜ਼ੇ ਦੇ ਵਿੱਚ ਉਹਨਾਂ ਦੇ ਦਰਖਤ ਆ ਗਏ ਸਰਕਾਰੀ, ਉਹ ਪੰਚਾਇਤ ਨੇ ਛਡਾ ਲਏ। ਹੁਣ ਦੂਜੇ ਘਰ ਦੇ ਪਿੱਛੇ ਮਾੜੀ ਮੋਟੀ ਕੰਧ ਆਉਂਦੀ ਆ, ਉਹਨਾਂ ਨੂੰ ਇਹੀ ਜਿੱਦ ਹੋ ਗਈ ਵੀ ਇੱਥੇ ਸੂਏ ਦੇ ਵਿੱਚ ਕੰਧ ਆਉਂਦੀ ਆ ਵੀ ਇਹ ਕੰਧ ਢਵਾਉਣੀ ਆ, ਸੂਆ ਕੱਢਣ ਦਾ ਮਕਸਦ ਹੋਰ ਹੈ ਹੀ ਨਹੀਂ ਕੋਈ। ਇਹਦੇ ਕਰਕੇ ਇਹ ਜ਼ੋਰ ਲੱਗੇ ਹੋਏ ਨੇ, ਹੋਰ ਇੱਥੇ ਕੋਈ ਇਹਦੀ ਕੋਈ ਲੋੜ ਨਹੀਂ ਹੈਗੀ। ਉੱਪਰ ਤਸਵੀਰ ਇਹਦੀ ਕੁਝ ਹੋਰ ਦਿਖਾਈ ਗਈ ਆ ਅਫਸਰਾਂ ਕੋਲ, ਥੱਲੇ ਗਰਾਊਂਡ ਲੈਵਲ ਤੇ ਗੱਲ ਕੁਝ ਹੋਰ ਆ। ਉੱਪਰ ਦਿਖਾਇਆ ਜੀ ਬਹੁਤ ਹੜ੍ਹ ਆਉਂਦੇ ਨੇ, ਪਾਣੀ ਆਉਂਦਾ ਜੀ ਬਹੁਤ, ਪਿੱਛੇ ਪਿੰਡ ਡੁੱਬਦੇ ਨੇ। 50 ਸਾਲ ਤੋਂ ਕੋਈ ਪਿੰਡ ਡੁੱਬਿਆ, 50 ਸਾਲ ਤੋਂ ਪਾਣੀ ਨਿਕਲਦਾ ਚੱਲਦਾ।
ਦੇਖੋ ਫਿਰ ਜਿਹੜਾ ਦੂਜੀ ਪੱਖ ਵੀ ਆਪਣੇ ਆਪਣੇ ਵੱਲੋਂ ਦਲੀਲਾਂ ਦਿੱਤੀਆਂ ਜਾ ਰਹੀਆਂ ਦੂਜੀ ਪੱਖ ਵੱਲੋਂ ਵੀ, ਉਹਨਾਂ ਦੀਆਂ ਕੀ ਦਲੀਲਾਂ ਨੇ?
ਉਹ ਦਲੀਲਾਂ ਅਸੀਂ ਤੁਹਾਨੂੰ ਦੱਸੀ ਜਿਹੜੀ ਗੱਲ ਵੀ ਉੱਪਰ ਤਸਵੀਰ ਹੋਰ ਦਿਖਾਤੀ ਪਾਰਟੀ ਬਾਜੀ ਦੇ ਲੈਵਲ ਕਰਕੇ ਵੀ ਸਾਡੀ ਅਸੀਂ ਆਪਣੀ ਜਿੱਦ ਕੱਢੀ ਇੱਥੇ।
ਇਸ ਮੈਟਰ ਦੇ ਬਾਰੇ ਦੇ ਵਿੱਚ ਤੁਸੀਂ ਕਿੱਥੇ ਤੱਕ ਪਹੁੰਚ ਕਰ ਚੁੱਕੇ ਹੋ ਜੀ ਹੁਣ ਤੱਕ?
ਅਸੀਂ ਉੱਚੇ ਅਧਿਕਾਰੀ ਨੂੰ ਮਿਲ ਲਏ, ਅਸੀਂ ਸਾਰਿਆਂ ਕੋਲ ਬੇਨਤੀ ਕੀਤੀ ਆ, ਪਰ ਉੱਥੇ ਚੀਜ਼ ਥੱਲੇ ਕੁਝ ਹੋਰ ਆ, ਉੱਤੇ ਕੁਝ ਹੋਰ ਆ। ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਇਹ ਸੇਮ ਦਾ ਨਾਲਾ ਡਰੇਨ ਦਾ ਨਾਲਾ ਦੱਸੀ ਜਾਂਦੇ ਨੇ। ਇਸ ਕਰਕੇ ਸਾਨੂੰ ਅੱਜ ਧਰਨਾ ਲਾਉਣਾ ਪਿਆ ਚੀਜ਼ ਤੇ। ਹੁਣ ਸਾਨੂੰ ਧਰਨਾ ਚਾਹੇ ਵੱਡੇ ਹਾਈ ਰੋਡ ਵੀ ਸਾਨੂੰ ਜਾਮ ਕਰਨੇ ਪੈਣ, ਅਸੀਂ ਕਰਾਂਗੇ, ਪੂਰਾ ਸੰਘਰਸ਼ ਲੜਾਂਗੇ ਅਸੀਂ ਇਹਦੇ ਖਾਤਰ।
ਇੱਕ ਸਾਂਝੇ ਮੁਸ਼ਤਰਕੇ ਦੀ ਕੋਈ ਜਗ੍ਹਾ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਸੀ, ਉਹਦੀ ਕੀ ਗੱਲਬਾਤ?
ਹਾਂਜੀ, ਉਹ ਕਈ ਬੰਦੇ, ਹੁਣ ਮੈਨੂੰ ਇਹਦੇ ਬਾਰੇ ਨਹੀਂ ਨੌਲੇਜ ਨਹੀਂ, ਕਈ ਹੁਣ ਫਰਦਾਂ ਚੱਕੀ ਫਿਰਦੇ ਨੇ ਵੀ ਜਿਹੜਾ ਇਹ ਸੇਮ ਦਾ ਨਾਲਾ ਜਾਂਦਾ, ਇਹ ਮੁਸ਼ਤਰਕਾ ਸਾਂਝਾ ਹੀ ਆ ਪਿੰਡ ਵਾਲਿਆਂ ਨਾਲ, ਬਈ ਇਹ ਕੋਈ ਮਿਹਨਤੀ ਕਿੱਥੇ ਪਿੰਡਾਂ ਦੀ ਜਗ੍ਹਾ ਕਿੱਥੇ ਆ, ਮੁਸ਼ਤਰਕੇ ਦੀ ਜਾਂਦੀ ਹੈ ਕਿੱਥੇ ਆਉਂਦੀ ਹੈ, ਕੋਈ ਇਹਦਾ ਕੋਈ ਫੈਸਲਾ ਨਹੀਂ ਹੋਇਆ, ਕੋਈ ਰਸਤਾ ਨਹੀਂ ਕੋਈ ਦੱਸਿਆ ਕਿੱਥੇ ਆ, ਕੋਈ ਟੈਂਡਰ ਨਹੀਂ ਦਿਖਾਇਆ। ਸਾਡੀ ਹੁਣ ਇੱਕ ਤਰੀਕ ਸੀ ਕੋਰਟ ਦੇ ਵਿੱਚ ਜੱਜ ਸਾਹਿਬ ਕੋਲ, ਕੋਰਟ ਦੀ ਤਰੀਕ ਤੋਂ ਇਹਨਾਂ ਨੇ ਡੀਕੇ ਤੋਂ ਬਿਨਾਂ ਹੀ ਮਸ਼ੀਨਾਂ ਸ਼ੁਰੂ ਲਾਤੀਆਂ, 6-7 ਮਸ਼ੀਨਾਂ ਚੱਲਦੀਆਂ ਨੇ ਅੱਜ।
ਤੁਸੀਂ ਕਦੇ ਕਿਤੇ ਹੋਰ ਪੰਜਾਬ ਦੇ ਵਿੱਚ ਪ੍ਰਸ਼ਾਸਨ ਦਾ ਅਜਿਹਾ ਸਿਸਟਮ ਦੇਖਿਆ ਜੀ ਵੀ ਐ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਕਰ ਦਿੱਤਾ ਜਾਵੇ? ਕਦੇ ਦੇਖਿਆ ਜੀ ਕਿਤੇ ਹੋਰ ਇੰਨੀ ਛੇਤੀ ਇਹ ਸਾਰਾ ਕੁਝ ਹੁੰਦਾ ਜੀ?
ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਅਫਸਰ ਪਹਿਲੀ ਵਾਰ ਦੇਖਿਆ ਜਿਹੜਾ SDM ਸਾਹਿਬ ਨੇ ਇਹ, ਤੇ ਇੰਨੀ ਇਹਨਾਂ ਨੇ ਮਤਲਬ ਨਹੀਂ ਵੀ ਭੈੜੀ ਹਰਕਤ ਕਰੀ ਆ ਇਹ, ਵੀ ਜਿਹੜਾ ਮਤਲਬ ਨਹੀਂ ਵੀ ਇਹ ਕਿਸੇ ਦੀ ਇੱਕ ਪਰਖਾ ਹੀ ਕਰੀ ਜਾਂਦੇ ਨੇ, ਇੱਕ ਪਰਖਾ ਹੀ ਕਰੀ ਜਾਂਦੇ ਨੇ, ਇੱਕ ਤਰਫੇ ਚੱਲੀ ਜਾਂਦਾ ਕੰਮ। ਮੈਂ ਪਹਿਲੀ ਵਾਰ ਦੇਖਿਆ ਇਸ ਕੁਰਸੀ ਦੇ ਲੈਵਲ ਤੇ, ਮੈਂ ਕੋਈ ਤੱਕ ਅਫਸਰ ਨਹੀਂ ਦੇਖਿਆ, ਤੇ ਉਹ ਅਫਸਰ ਬੜੇ ਸਿਆਣੇ ਹੁੰਦੇ ਨੇ ਇਸ ਕੁਰਸੀ ਤੇ।
ਦੇਖੋ, ਜਿਹੜਾ ਵੀ ਕੋਈ ਸਰਕਾਰੀ ਤੌਰ ਤੇ ਕੰਮ ਹੁੰਦਾ ਹੈ, ਬਕਾਇਦਾ ਉਹਦੀ ਡਿਜ਼ਾਈਨ ਪਲਾਨ ਤਿਆਰ ਹੁੰਦਾ ਹੈ, ਕੋਈ ਡਿਜ਼ਾਈਨਿੰਗ ਹੁੰਦੀ ਹੈ ਉਹਦੀ, ਕੋਈ ਡਾਕੂਮੈਂਟ ਤਿਆਰ ਹੁੰਦੇ ਨੇ, ਇੱਕ ਬਹੁਤ ਲੰਬਾ ਚੌੜਾ ਪ੍ਰੋਸੈਸ ਹੁੰਦਾ ਹੈ। ਲੇਕਿਨ ਜਿਵੇਂ ਤੁਸੀਂ ਦੱਸ ਰਹੇ ਹੋ, ਖਾਲਸਾ ਜੀ ਨੇ ਵੀ ਦੱਸਿਆ ਵੀ ਸਾਨੂੰ ਕੋਈ ਵੀ ਡਾਕੂਮੈਂਟ ਨਹੀਂ ਦਿੱਤਾ ਗਿਆ, ਕੋਈ ਵੀ ਸਾਨੂੰ ਦਿਖਾਇਆ ਨਹੀਂ ਗਿਆ, ਧਰਨੇ ਤੱਕ ਲਾ ਲਏ ਤਾਂ ਵੀ ਨਹੀਂ ਤੁਹਾਨੂੰ ਦਿਖਾਇਆ ਜਾ ਰਿਹਾ ਜੀ ਕੁਝ ਵੀ।
ਜੱਜ ਸਾਹਿਬ ਨੇ ਮੰਗ ਲਏ ਵੀ ਇੱਕ ਤਰੀਕ ਤੁਹਾਡੀ ਤਰੀਕ ਆ ਤੁਹਾਡੀ, ਵੀ ਆਪਣੇ ਡਾਕੂਮੈਂਟ ਲੈ ਕੇ ਆਇਓ। ਹਜੇ ਇੱਕ ਤਰੀਕ 2 ਦਿਨ ਪਏ ਨੇ, ਕਦੀਆਂ ਮਸ਼ੀਨਾਂ ਚਲਾਤੀਆਂ। ਹੁਣ ਇਸ ਤਾਂ ਸਮਝਦੇ ਵੀ ਖਬਰ ਕੋਲ ਹੈ ਹੀ ਨਹੀਂ, ਜਿਹੜੀਆਂ ਮਸ਼ੀਨਾਂ ਚਲਾਤੀਆਂ ਇੱਕ ਤਰੀਕ ਤੱਕ ਪੱਟੇ ਰਹੋ ਇਹਨੂੰ।
ਨਹੀਂ, ਫਿਰ ਆਖਰ ਕਿਹੜੀ ਐਸੀ ਕੋਈ ਮਜਬੂਰੀ ਹੈ ਅਧਿਕਾਰੀਆਂ ਦੀ ਜਾਂ ਕਿਹੜਾ ਐਸਾ ਕੋਈ ਸਿਆਸੀ ਦਬਾਅ ਜਾਂ ਕੀ ਗੱਲਬਾਤ ਹੈ ਜੀ, ਜਿਹੜਾ ਇਹ ਮਸਲਾ ਜਿਹੜਾ ਹੈ ਅਧਿਕਾਰੀਆਂ ਵੱਲੋਂ ਜੰਗੀ ਪੱਧਰ ਤੇ ਲੈ ਕੇ ਚੱਲਿਆ ਜਾ ਰਿਹਾ ਜੀ? ਅਧਿਕਾਰੀ ਤਾਂ ਇਸ ਹਿਸਾਬ ਨਾਲ ਲੈ ਕੇ ਚੱਲ ਰਹੇ ਨੇ ਜਿਵੇਂ ਹੋਰ ਕੋਈ ਮੈਟਰ ਹੈ ਹੀ ਨਹੀਂ ਸਮਰਾਲੇ 'ਚ।
ਇਹਦਾ ਜੀ ਇਹੀ ਗੱਲ ਆ, ਜਿਹੜੀ ਦੂਜੀ ਕਰਦੀ ਯੂਨੀਅਨ ਇਹਨੂੰ ਮਿਸਯੂਜ਼ ਕਰਦੀ ਆ ਅਫਸਰਾਂ ਨੂੰ।
ਦੇਖੋ, ਇਹ ਵੀ ਗੱਲ ਮੰਨਣ 'ਚ ਨਹੀਂ ਆਉਂਦੀ, ਇੱਕ ਯੂਨੀਅਨ ਕਿਵੇਂ ਅਧਿਕਾਰੀਆਂ ਤੋਂ ਗਲਤ ਕੰਮ ਕਰਵਾ ਸਕਦੀ ਹੈ ਜੀ? ਇਹ ਵੀ ਮੰਨਣ 'ਚ ਨਹੀਂ ਆਉਂਦੀ।
ਹੁਣ ਤੁਹਾਨੂੰ ਮੈਂ ਬਹੁਤ ਵਾਰ ਇਹ ਦੱਸ ਚੁੱਕਿਆ ਵੀ ਜਿਹੜਾ ਬੰਦਾ ਕਾਦੀ ਯੂਨੀਅਨ ਦੇ ਵਿੱਚ ਆ, ਜਿਹਦੇ ਦਰਖਤ ਪੰਚਾਇਤ ਨੂੰ ਆ ਗਏ, ਸਰਕਾਰੀ ਬਣ ਗਏ, ਉਹ ਬੰਦਾ ਕਾਦੀ ਯੂਨੀਅਨ ਦੇ ਵਿੱਚ ਆ, ਉਹਨੇ ਆਪਣਾ ਜਾਂ ਉਹ ਇਹ ਇੱਕ ਤਰਫਾ ਕਰਦੇ ਨੇ। ਇਹ ਕਾਦੀ ਯੂਨੀਅਨ ਨਾਲ ਇਹਨਾਂ ਨੇ ਇਹ ਦੇਖਣਾ ਪਰਸਨਲ ਮਸਲਾ ਜਿਹਨੇ ਜਾਣਾ, ਇਹਨਾਂ ਨੇ ਕੋਈ ਕਿਸਾਨੀ ਮੁੱਦਾ ਤਾਂ ਮੈਂ ਤਾਂ ਦੇਖਿਆ ਨਹੀਂ ਕੋਈ ਕਰਦੇ ਹੋਏ, ਪਰਸਨਲ ਮਸਲੇ ਨੇ ਮੁੱਛ ਦਾ ਸਵਾਲ ਬਣਾ ਲੈਣਾ। ਹੁਣ ਉਹ ਬੰਦੇ ਪਿੱਛੇ ਸਟੈਂਡ ਲੈ ਲਿਆ ਐਡਾ ਬੜਾ ਇਹਨਾਂ ਨੇ, ਚਾਰ ਪਿੰਡਾਂ ਦੇ ਵਿੱਚ ਹੀ, ਯਾਨੀ ਇਹਨਾਂ ਨੇ ਪਾੜ ਪਾ ਕੇ ਧਰਤੇ, ਕਿਸੇ ਦੇ ਦੋ ਕਿੱਲੇ ਨੇ, ਕਿਸੇ ਦੇ ਦੋ ਇੱਧਰ ਆ ਗਏ, ਦੋ ਇੱਧਰ ਆ ਗਏ, ਇਸ ਕਰਕੇ ਇਹ ਕੰਮ ਸ਼ੁਰੂ ਹੋਇਆ।
ਕਿੰਨਾ ਤੁਸੀਂ ਜ਼ਿਆਦਾ ਨੁਕਸਾਨ ਸਮਝਦੇ ਹੋ ਜੀ? ਕਿੰਨੇ ਲੋਕਾਂ ਦਾ, ਕਿਸਾਨਾਂ ਦਾ ਨੁਕਸਾਨ ਹੋਊਗਾ ਜੀ, ਔਰ ਕਿਵੇਂ ਨੁਕਸਾਨ ਹੋਊਗਾ?
ਨੁਕਸਾਨ ਦੇਖੋ ਜੀ, 4 ਕਿਲੋਮੀਟਰ 5 ਕਿਲੋਮੀਟਰ ਜਾਂਦਾ ਇਹ, 4 3 4 ਪਿੰਡ ਆਉਂਦੇ ਨੇ ਇਹਦੇ ਵਿੱਚ। ਹੁਣ ਜਿਹਦੇ 4 ਕਿੱਲੇ ਨੇ, ਕਿਸੇ ਕੋਲ 5 ਕਿੱਲੇ ਨੇ, ਦੋ ਇੱਧਰ ਰਹਿ ਗਏ, ਤਿੰਨ ਇੱਧਰ ਰਹਿ ਗਏ, ਕਿਸੇ ਦੇ ਦੋ ਇੱਧਰ ਰਹਿ ਗਏ, ਇੱਕ ਉੱਧਰ ਰਹਿ ਗਿਆ। ਮੋਟਰ ਕਿਸੇ ਦੇ ਇੱਧਰ ਰਹਿ, ਕਿਸੇ ਦੇ ਇੱਧਰ ਰਹਿ ਗਈ। ਦੂਏ ਪਾਸੇ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਹੋਰ ਉੱਥੇ ਕੋਈ ਪ੍ਰਬੰਧ ਆ, ਕੋਈ ਕਿਸੇ ਮਤਲਬ ਜਿਵੇਂ ਕੋਈ ਇਹਦਾ ਦੇਖਣਾ ਵੀ ਤੁਹਾਡਾ ਪਾਣੀ ਕਿਵੇਂ ਲੱਗੂ, ਕੋਈ ਓਕਣੇ ਨਾ ਕੋਈ ਰਸਤਾ ਕਿਸੇ ਨੂੰ ਲੱਗਿਆ, ਓਕਣੇ ਪੱਟੀ ਜਾਂਦੇ ਨੇ ਬਿਨਾਂ ਰਸਤੇ ਵੀ ਪੱਟਤੇ, ਜਿਹੜੇ ਤਿੰਨ ਰਸਤੇ ਲੋਕ ਲੱਗਦੇ ਨਾ ਲੋਕਾਂ ਨੂੰ ਖੇਤਾਂ ਨੂੰ, ਉਹ ਵੀ ਪੱਟਤੇ।
ਤੁਸੀਂ ਅਧਿਕਾਰੀਆਂ ਨੂੰ ਇਹ ਸਾਰੀ ਗੱਲਬਾਤ ਦੱਸੀ ਹੋਏਗੀ ਜੀ?
ਸਾਰਾ ਕੁਝ ਦੱਸਿਆ ਜੀ, ਦਰਖਾਸਤਾਂ ਵੀ ਦਿੱਤੀਆਂ ਨੇ, ਸਾਰਾ ਕੁਝ ਦੱਸਿਆ ਅਧਿਕਾਰੀਆਂ ਨੂੰ, ਸਾਰਾ ਕੁਝ ਪਤਾ ਵੀ ਆ ਇਹ ਵੀ ਇਹ ਚੀਜ਼ ਗਲਤ ਹੁੰਦੀ ਆ, ਪਤਾ ਨਹੀਂ ਫਿਰ ਵੀ ਕੀ ਇਹ ਉੱਤੇ ਕੀ ਸਾਜ਼ਿਸ਼ ਹੈ, ਇਹਦੇ ਬਾਰੇ ਪਤਾ ਨਹੀਂ ਲੱਗ ਰਿਹਾ।
ਅਧਿਕਾਰੀਆਂ ਵੱਲੋਂ ਕੋਈ ਤੁਹਾਨੂੰ ਤਸੱਲੀ ਬਖਸ਼ ਕੋਈ ਦਿੱਤਾ ਜਾਂਦਾ ਹੋਊਗਾ ਜੀ, ਆਨਸਰ ਦਿੱਤਾ ਜਾਂਦਾ ਹੋਊਗਾ?
ਨਾ ਨਾ, ਕੋਈ ਕੋਈ ਦਿੱਤਾ ਗਿਆ।
ਕੀ ਤੁਸੀਂ ਦੇਖਦੇ ਹੋ ਜੀ, ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ ਜੀ ਇਸ ਮੈਟਰ ਦਾ?
ਇਹ ਤਾਂ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਇਸ ਤਰੀਕਾ ਦੇ, ਜਿਵੇਂ ਹੁਣ ਕੰਮ ਚੱਲ ਰਿਹਾ ਹੈ। ਹੁਣ ਜੀਰੀ ਇੰਨੀ ਇੰਨੀ ਜੀਰੀ ਹੋ ਗਈ, ਮੇਰੇ ਖਿਆਲ ਚ ਡੇਢ ਡੇਢ ਮਹੀਨੇ ਜੀਰੀ ਹੋ ਗਈ ਇਸ ਟਾਈਮ।
ਹੋ ਗਈ ਹੈ।
ਉਹ ਜੀਰੀ ਦੇ ਵਿੱਚ ਮਸ਼ੀਨ ਲੱਗੀ ਆ, ਮੈਂ ਪਹਿਲੀ ਵਾਰੀ ਦੇਖਿਆ ਵੀ ਆਹ ਸਰਕਾਰ ਦੇ ਵਿੱਚ ਆ ਕੰਮ ਹੋ ਰਿਹਾ, ਨਹੀਂ ਅੱਜ ਤੱਕ ਮੈਂ ਇਹੋ ਜਿਹਾ ਕੰਮ ਨਹੀਂ ਦੇਖਿਆ।
ਖਾਲਸਾ ਜੀ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੱਕ ਇਹ ਵੀ ਪੱਖ ਹੈ, ਉਹ ਕਹਿੰਦੇ ਸਾਡੇ ਸਰਕਾਰੀ ਜਗ੍ਹਾ ਹੈ ਜੀ, ਅਸੀਂ ਸਰਕਾਰੀ ਜਗ੍ਹਾ ਤੇ ਆਪਣੀ ਜਗ੍ਹਾ ਤੇ ਜੋ ਮਰਜ਼ੀ ਬਣਾਈਏ ਜੀ।
ਸਰਕਾਰੀ ਜਗ੍ਹਾ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਇਹ ਵਿੱਚ ਮੁਸ਼ਤਰਕੇ ਵੀ ਆਉਂਦੇ ਨੇ। ਪਹਿਲਾਂ ਨੋਟਿਸ ਆਉਂਦਾ, ਪਹਿਲਾਂ ਇੱਕ ਮਹੀਨਾ ਪਹਿਲਾਂ ਖੇਤ ਖਾਲੀ ਪਏ ਸੀਗੇ, 2 ਮਹੀਨੇ ਪਹਿਲਾਂ ਖਾਲੀ ਰਹੇ ਨੇ ਖੇਤ। ਉਸ ਟਾਈਮ ਇਹ ਆ ਕੇ ਆਪਣੀ ਮਿਣਤੀ ਕਰਦੇ, ਮਿਣਤੀ ਕਰਕੇ ਲੋਕਾਂ ਨੂੰ ਨੋਟਿਸ ਦਿੰਦੇ ਵੀ ਤੇਰੀ ਜਗ੍ਹਾ ਇੱਥੇ ਆ, ਤੇਰੀ ਇੱਥੇ ਆ, ਆਹ ਤੈਨੂੰ ਰਸਤਾ ਲੱਗਿਆ, ਪੂਰਾ ਪ੍ਰੋਪਰ ਕੰਮ ਕਰਦੇ ਇਹ। ਅਸੀਂ ਫੇਰ ਮੰਨਦੇ ਇਹ। ਇਹ ਤਾਂ ਸਾਨੂੰ ਤਾਂ ਪਤਾ ਲੱਗਿਆ ਵੀ ਇਹ ਮਸ਼ੀਨਾਂ ਸਵੇਰੇ ਮਸ਼ੀਨਾਂ ਲੱਗਣੀਆਂ, ਸਾਨੂੰ ਤਾਂ ਰਾਤ ਨੂੰ ਪਤਾ ਲੱਗਦਾ।
ਦੇਖੋ, ਅਧਿਕਾਰੀਆਂ ਦਾ ਕਹਿਣਾ ਵੀ ਅਸੀਂ ਦੱਸਿਆ ਹੈ ਜੀ ਪਹਿਲਾਂ।
ਹੁਣ ਉਹ ਤਾਂ ਜੋ ਕੋਈ ਮਰਜ਼ੀ ਕਹੀ ਜਾਣ ਉਹ, ਹੁਣ ਆਪਾਂ ਨੇ ਉਹਨਾਂ ਦਾ ਥੋੜ੍ਹਾ ਦੇਖਣਾ, ਸਾਨੂੰ ਦਿਖਾ ਦੇਣ ਕੋਈ ਉਹਨਾਂ ਨੇ ਕੀ ਪਾਸ ਕਰਾਇਆ ਕੀ ਨਹੀਂ। ਜੱਜ ਸਾਹਿਬ ਨੂੰ ਦਿਖਾ ਦੇਣ ਇੱਕ ਤਰੀਕ ਤੇ ਰੁਕੇ ਕਿਉਂ ਨਹੀਂ ਇੱਕ ਤਰੀਕ ਤੱਕ ਰਹੇ।
ਤੁਸੀਂ ਐਮਐਲਏ ਸਾਹਿਬ ਨਾਲ ਹੁਣ ਕੋਈ ਦੁਬਾਰਾ ਗੱਲ ਕਰਕੇ ਦੇਖ ਲੈਣੀ ਸੀ ਜੀ, ਪਹਿਲਾਂ ਵੀ ਤੁਸੀਂ ਗੱਲ ਕੀਤੀ ਆ, ਦੁਬਾਰਾ ਗੱਲ ਕਰਕੇ ਦੇਖਦੇ ਜੀ ਉਹਨਾਂ ਨਾਲ ਕੀ ਕਹਿੰਦੇ ਨੇ?
ਐਮਐਲਏ ਸਾਹਿਬ ਨਾਲ ਗੱਲ ਕਰੀ ਸੀਗੀ, ਉਹ ਕਹਿੰਦੇ ਵੀ ਇਹ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਵੀ ਉੱਪਰੋਂ ਹੀ ਇਹ ਆਰਡਰ ਨੇ, ਯਾਨੀ ਕੋਈ ਸਾਨੂੰ ਆਰਡਰ ਨਾ ਤਾਂ ਕੋਈ ਦਿਖਾਉਂਦਾ, ਨਾ ਕੋਈ ਇਹ ਕੋਈ ਰਸਤਾ ਦਿਖਾਉਂਦਾ ਵੀ ਹਾਂ ਵੀ ਇਹ ਕੀ ਹੈ, ਕੀ ਆਰਡਰ ਕੀ ਨਹੀਂ, ਇਹ ਧੱਕਾ ਹੀ ਹੋ ਰਿਹਾ ਵਾ ਸਾਰਾ ਇਹ।
ਲਾਸਟ ਦੇ ਵਿੱਚ ਕੋਈ ਹਾਈ ਕਮਾਨ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਕੋਈ ਬੇਨਤੀ ਹੈ, ਰਿਕੁਐਸਟ ਕਰਨਾ ਚਾਹੁੰਦੇ ਹੋ ਜਾਂ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਬੇਨਤੀ ਤਾਂ ਅਸੀਂ ਅਫਸਰ ਸਾਹਿਬ ਨੂੰ ਕਰਦੇ ਹਾਂ, ਡੀਸੀ ਸਾਹਿਬ ਨੂੰ ਕਰਦੇ ਹਾਂ ਅਸੀਂ ਵੀ ਇਹ ਕੰਮ ਰੋਕਿਆ ਜਾਵੇ, ਵੀ ਆ ਕੇ ਵੀ ਇੱਥੇ ਮੌਕਾ ਦੇਖਿਆ ਜਾਵੇ ਵੀ ਇੱਥੇ ਗਰਾਊਂਡ ਲੈਵਲ ਤੇ ਕੀ ਪੋਜੀਸ਼ਨ ਹੈ ਇੱਥੇ।
ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਆਪਣੇ ਵੱਲੋਂ ਰੋਡ ਜਾਮ ਕੀਤਾ ਗਿਆ ਜੀ, SDM ਦਫ਼ਤਰ ਦੇ ਬਾਹਰ ਨਾਅਰੇਬਾਜ਼ੀ ਕੀਤੀ ਗਈ ਹੈ ਜੀ। ਕੀ ਵਿਚਾਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਅੱਜ ਧਰਨਾ ਸਾਡਾ 25 ਦਿਨ ਹੋ ਗਏ ਨਾਲਾ ਪੱਟਦਿਆਂ ਨੂੰ ਸੇਮ ਵਾਲਾ। ਅੱਜ ਅਸੀਂ ਤਿੰਨ ਚਾਰ ਮੰਗਾਂ ਤੇ ਇਹ ਮੈਮੋਰੰਡਮ ਦਿੱਤਾ ਵੀ ਜਿਹਦੇ ਵਿੱਚ SDM ਸਾਹਿਬ ਬਾਹਰ ਗਏ ਹੋਏ ਨੇ, ਉਹ ਆਉਣਗੇ ਤਾਂ ਲੈ ਲਿਆਂਗੇ ਜਾਂ ਤਹਿਸੀਲਦਾਰ ਆ ਉਹ ਦੇ ਦਿਆਂਗੇ। ਅਸੀਂ ਟਾਈਮ ਦਿੱਤਾ ਉਹਨਾਂ ਨੂੰ। ਇਹ ਜਿਹੜਾ ਧਰਨਾ ਸਾਡਾ ਇਹ ਚਾਰ ਪੰਜ ਮੰਗਾਂ ਨੂੰ ਲੈ ਕੇ ਜੇ ਹੈਗਾ। ਇੱਕ ਤਾਂ ਵੀ ਜਿਹੜੀਆਂ ਸੜਕਾਂ ਪੱਟਤੀਆਂ ਉਹਨਾਂ ਨੇ ਖੇਤਾਂ ਨੂੰ ਜਾਂਦੀਆਂ ਨੇ, ਉਹਨਾਂ ਨੂੰ ਪੂਰਾ ਮੁਕੰਮਲ ਕੀਤਾ ਜਾਵੇ ਤਾਂ ਕਿ ਲੋਕ ਮੋਟਰਾਂ ਤੇ ਚਲੇ ਜਾਣ। ਇੱਕ ਜਿਹੜਾ ਪਾਣੀ ਜਾਂਦਾ ਖਾਲ ਦੇ ਵਿੱਚ ਲੰਘਦਾ, ਉਹਦੇ ਵਿੱਚ ਜਿਨ੍ਹਾਂ ਦੀ ਖਾਲੀਆਂ ਜਾਂਦੀਆਂ ਨੇ ਉਹਨਾਂ ਨੂੰ ਪੂਰੀਆਂ ਦੱਬ ਕੇ ਜਾਂ ਦੂਜੇ ਪਾਸੇ ਜਾਵੇ, ਕਿਉਂਕਿ ਇੱਕ ਪਾਸੇ ਜ਼ਿਮੀਂਦਾਰ ਦੇ 3 ਕਿੱਲੇ ਰਹਿ ਗਏ, ਇੱਕ ਪਾਸੇ 2 ਰਹਿ ਗਏ। ਮੋਟਰ 2 ਕਿੱਲਿਆਂ 'ਚ ਆ, ਦੂਜਾ 3 ਕਿੱਲਿਆਂ ਨੂੰ ਕਿਵੇਂ ਪਾਣੀ ਲਾਊ? ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਇਹ ਨਾਲਾ ਜੇ ਪੱਟਣਾ ਸੀ ਜਾਂ ਤਾਂ ਮੀਂਹ ਤੋਂ ਪਹਿਲਾਂ ਪੱਟਦੇ, ਮੀਂਹ ਤਾਂ ਹੈ ਹੀ ਨਹੀਂ ਹੁਣ, ਨਾ ਇੱਥੇ ਪਾਣੀ ਖੜਾ ਹੋਵੇ, ਤੇ ਇਹ ਤਾਂ ਜਗਬਾਜ਼ੀ ਕਰਕੇ ਪਿੰਡ ਦੀ ਹੋਣ ਕਰਕੇ ਹੋ ਰਿਹਾ ਹੈ।
15-20 ਮਿੰਟ ਚ ਕਹਿੰਦਾ ਆਉਂਗਾ।
ਤੇ ਇਸ ਕਰਕੇ ਇਹ ਜਿਹੜਾ ਕੰਮ ਅਸੀਂ ਅੱਜ ਧਰਨਾ ਦਿੱਤਾ, ਅੱਜ ਅਸੀਂ SDM ਦਾ ਸੁਨੇਹਾ ਆ ਗਿਆ ਸਾਨੂੰ ਵੀ ਮੈਂ 15 ਮਿੰਟ ਚ ਆ ਰਿਹਾ, ਉਹਨੂੰ ਮੈਮੋਰੰਡਮ ਦੇਵਾਂਗੇ, ਉਹਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਾਂਗੇ ਵੀ ਮਸ਼ੀਨਾਂ ਜਿਹੜੀਆਂ ਚੱਲਦੀਆਂ ਉਹਨੂੰ ਬੰਦ ਕਰੋ ਤੇ ਅਗਲਾ ਪ੍ਰੋਗਰਾਮ ਅਸੀਂ ਫੇਰ ਦੇਵਾਂਗੇ।
ਪ੍ਰਧਾਨ ਜੀ, ਜਿਹੜੀ ਇਹ ਕਸ਼ਮਕਸ਼ ਚੱਲ ਰਹੀ ਹੈ ਜੀ ਕਿਸਾਨ ਯੂਨੀਅਨ ਔਰ ਪ੍ਰਸ਼ਾਸਨ ਦੇ ਵਿਚਕਾਰ, ਤੇ ਕੀ ਰੰਗ ਲਿਆ ਰਹੀ ਹੈ ਜੀ?
ਨਹੀਂ, ਸਾਡੀ ਕਸ਼ਮਕਸ਼ ਕੋਈ ਨਹੀਂ, ਸਾਡੀਆਂ ਹੱਕੀ ਮੰਗਾਂ ਨੇ, ਸਾਡੀ ਕਸ਼ਮਕਸ਼ ਨਾਲ ਕੋਈ ਨਹੀਂ। ਅਸੀਂ ਤਾਂ ਇਹਦੀ ਹੱਕਾਂ ਮੰਗਾਂ ਲਈ ਲੜਦੇ ਹਾਂ, ਕਿਉਂਕਿ ਜਿੰਨੇ ਲੋਕਾਂ ਦੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੀਆਂ ਖੇਤਾਂ 'ਚ ਨਿਕਲਦੀਆਂ ਨੇ, ਅਸੀਂ ਤਾਂ ਉਹਨਾਂ ਦੀ ਸਪੋਰਟ ਤੇ ਆਏ ਹੋਏ ਹਾਂ ਵੀ ਉਹਨਾਂ ਦਾ ਧੱਕਾ ਹੋ ਰਿਹਾ, ਉਹਨਾਂ ਦੀ ਫਸਲਾਂ ਤਬਾਹ ਹੋ ਜਾਣੀਆਂ, ਉਹਨਾਂ ਨੂੰ ਪਾਣੀ ਲਾਉਣਾ ਔਖਾ, ਉਹਨਾਂ ਨੂੰ ਲੰਘਣਾ ਔਖਾ। ਇੱਕ ਟਰੈਕਟਰ ਉਲਟ ਗਿਆ ਸੀ, ਬੰਦੇ ਫਸ ਗਏ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਉਹ ਸੜਕਾਂ ਬਣਾਓ।
ਇਹ ਮੈਟਰ ਜਿਹੜਾ ਅਦਾਲਤ ਦੇ ਵਿੱਚ ਕੀ ਗੱਲਬਾਤ ਹੋਈ ਸੀ ਜੀ ਇਸ ਮੈਟਰ ਦੇ ਬਾਰੇ?
ਜਿਹੜੀ ਅਦਾਲਤ ਦੇ ਵਿੱਚ ਗੱਲਬਾਤ ਹੋਈ ਆ, ਉਹਦੇ ਬਾਰੇ ਮੈਨੂੰ ਪੂਰਾ ਨਹੀਂ ਪਤਾ।
ਪ੍ਰਧਾਨ ਜੀ, ਇਹ ਮੈਟਰ ਜਿਹੜਾ ਹੈ ਮਾਨਯੋਗ ਅਦਾਲਤ ਦੇ ਵਿੱਚ ਵੀ ਪਹੁੰਚਾਇਆ ਗਿਆ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਅਸੀਂ ਅਦਾਲਤ 'ਚ ਕੇਸ ਸਾਡਾ ਚੱਲ ਰਿਹਾ, ਉਹਦੀ 1 ਅਗਸਤ ਤੇ ਪਈ ਹੋਈ ਆ। ਪ੍ਰਸ਼ਾਸਨ ਜਿੱਦਬਾਜ਼ੀ ਨਾਲ ਕਰਕੇ ਇੱਕ ਸਾਈਡ ਲੈ ਕੇ ਉਹਨੂੰ ਕਹਿੰਦਾ ਫਟਾਫਟ ਮੈਂ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਇਹਨੂੰ ਪੱਟਦਾ। ਇਸੇ ਕਰਕੇ ਉਹਨੇ ਸੱਤ ਮਸ਼ੀਨਾਂ ਲਾਈਆਂ ਨੇ। ਇਹ ਸਰਕਾਰ ਦੀ ਜਰਾ ਸਰਾਸਰ ਧੱਕੇਸ਼ਾਹੀ ਆ ਔਰ ਇੱਕ ਤੇ ਇੱਕ ਤਰਫਾ ਹੈਗਾ ਚੱਲ ਰਿਹਾ ਹੈ। ਅਸੀਂ ਇਹਨੂੰ ਨਿੰਦਿਆ ਕਰਦੇ ਹਾਂ ਇਹਦੀ ਵੀ 1 ਤਰੀਕ ਦੀ ਉਡੀਕਣਾ ਚਾਹੀਦੀ ਸੀ। ਇਹ ਅਦਾਲਤ ਦੀ ਉਲੰਘਣਾ ਹੋਈ ਹੋਈ ਆ। ਇਹਨੂੰ ਜਿਵੇਂ ਕਿ ਉਹ ਕਹਿੰਦੇ ਹੁੰਦੇ ਨੇ ਵੀ ਇਹ ਹੁਕਮ ਦੀ ਉਲੰਘਣਾ ਕੀਤੀ ਹੋਈ ਹੈ ਨੇ।
ਪ੍ਰਧਾਨ ਜੀ, ਇਹ ਕਿਵੇਂ ਸੰਭਵ ਹੋ ਸਕਦਾ ਹੈ ਜੀ? ਜਿਹੜੇ ਅਧਿਕਾਰੀ ਨੇ ਜੀ, ਇਹ ਤਾਂ ਖੁਦ ਕਾਨੂੰਨ ਦੀ ਨਿਯਮਾਂ ਦੀ ਪਾਲਣਾ ਕਰਦੇ ਨੇ ਜੀ, ਉਹਨਾਂ ਵੱਲੋਂ ਉਲੰਘਣਾ ਕਿਵੇਂ ਕੀਤੀ ਜਾ ਸਕਦੀ ਹੈ?
ਇਹ ਸਾਰਾ ਕੰਮ ਜਿਹੜਾ ਸਰਕਾਰ ਦੀ ਸਹਾਇਤਾ ਹੋ ਰਿਹਾ ਕਿ ਸਰਕਾਰ ਜੋ ਕੰਮ ਚੱਲਦਾ ਸਰਕਾਰ ਦੀ ਸਹਾਇਤਾ ਚੱਲਦੀ ਹੈ ਜਾਂ ਉਹਨਾਂ ਦੇ ਨੁਮਾਇੰਦਿਆਂ ਸਿਰ ਤੇ ਚੱਲਦੀ ਆ। ਇਸ ਕਰਕੇ ਅਸੀਂ ਇਹਨੂੰ ਇਹੀ ਗੱਲ ਕਹਾਂਗੇ ਵੀ ਸਰਕਾਰ ਵੀ ਵਿੱਚ ਰਲੀ ਹੋਈ ਹੈ ਇਹਦੀ।
ਲੇਕਿਨ ਸਰਕਾਰ ਤਾਂ ਦਾਅਵਾ ਕਰਦੀ ਹੈ ਵੀ ਕਿਸਾਨ ਹਿਤੈਸ਼ੀ ਹੈ ਜੀ ਅਸੀਂ। ਕਿਸਾਨ ਸਰਕਾਰ ਵੱਲੋਂ ਤਾਂ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਕਿਸਾਨ ਦੀ ਭਲਾਈ ਲਈ ਹਮੇਸ਼ਾ ਤਤਪਰ ਹਾਂ।
ਇਹ ਕਹਿਣ ਦੀਆਂ ਗੱਲਾਂ ਹੁੰਦੀਆਂ, ਹੱਥ ਦੇ ਦੰਦ ਦਿਖਾਉਣ ਨੂੰ ਹੋਰ ਹੁੰਦੇ ਆ ਤੇ ਖਾਣ ਨੂੰ ਇਹਨਾਂ ਦੇ ਹੋਰ ਹੁੰਦੇ ਆ, ਤੇ ਇਹਦਾ ਬਿਆਨਬਾਜ਼ੀ ਕਰਕੇ ਆਪਦਾ ਡੰਗ ਟਪਾ ਦਿੰਦੇ ਨੇ। ਸਾਨੂੰ ਇਹਨਾਂ ਤੇ ਇੰਨੇ ਕੋਈ ਇਤਬਾਰ ਨਹੀਂ ਗਾ।
ਜਿਵੇਂ ਪ੍ਰਧਾਨ ਜੀ ਤੁਸੀਂ ਦੱਸ ਰਹੇ ਹੋ ਵੀ ਇਹ ਜਿਹੜਾ ਕਾਰਜ ਸ਼ੁਰੂ ਕਰਵਾ ਦਿੱਤਾ ਗਿਆ ਹੈ ਜੀ, SDM ਸਾਹਿਬ ਵੱਲੋਂ ਖੁਦਾਈ ਦਾ ਕੰਮ ਫਿਰ ਦੁਬਾਰਾ ਸ਼ੁਰੂ ਕਰਵਾ ਦਿੱਤਾ ਗਿਆ ਹੈ ਜੀ, ਕੋਈ ਯੂਨੀਅਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਜੀ ਇਹ ਮੈਟਰ ਵੀ ਅਸੀਂ ਕੰਮ ਸ਼ੁਰੂ ਕਰਵਾਉਣ ਲੱਗੇ ਹਾਂ ਜੀ, ਕਿਉਂ ਸ਼ੁਰੂ ਕਰਵਾਉਣ ਲੱਗੇ ਹਾਂ ਜੀ? ਕੋਈ ਡਾਕੂਮੈਂਟ ਦਿਖਾਏ ਗਏ ਹੋਣ ਜੀ, ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੋਵੇ?
ਨਹੀਂ ਨਹੀਂ, ਸਾਨੂੰ ਤਾਂ ਅੱਜ ਹੀ ਪਤਾ ਲੱਗਿਆ। ਅਸੀਂ ਤਾਂ ਉਹ ਮੈਂਬਰਾਂ ਨੂੰ ਦੇਣਾ ਸੀਗਾ, ਅੱਜ ਇੱਥੇ ਆਏ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਕੱਲ੍ਹ ਦੋ ਮਸ਼ੀਨਾਂ ਸੀ, ਅੱਜ ਸੱਤ ਮਸ਼ੀਨਾਂ ਲਾਈਆਂ ਹੋਈਆਂ ਨੇ। ਉਹ ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਉਹਨੇ ਪਟਾ ਦੇਣੀਆਂ ਨੇ।
ਤਾਂ ਪ੍ਰਧਾਨ ਜੀ, ਇਹ ਲਾਸਟ ਹੈ ਵੀ ਤੁਸੀਂ ਮੰਨਦੇ ਹੋ ਵੀ ਇਹ ਗੱਲ ਗਲਤ ਨਹੀਂ ਹੈ ਵੀ ਯੂਨੀਅਨ ਨੂੰ ਦੱਸਣਾ ਚਾਹੀਦਾ ਸੀ ਵੀ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ, ਕਿਉਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਮਾਮਲਾ ਜਿਹੜਾ ਹੈ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਵਿਚਾਰਾਧੀਨ ਹੈ ਜੀ।
ਨਹੀਂ, ਯੂਨੀਅਨ ਨੂੰ ਦੱਸਦੇ ਜਾਂ ਨਾ ਦੱਸਦੇ, ਪਰ ਜਿਹੜੀ ਅਦਾਲਤ ਦੇ ਉਲੰਘਣਾ ਉਹ ਤਾਂ ਬਹੁਤ ਵੱਡੀ ਚੀਜ਼ ਆ। ਪਰ ਜਦੋਂ ਸਦੋਂ ਕੋਈ ਮੋਰਚਾ ਚੱਲਦਾ ਹੋਵੇ ਨਾ, ਉਹਦੀ ਨਾਲੇਜ ਲਿਆਉਣੀ ਜ਼ਰੂਰੀ ਗੱਲ ਆ ਵੀ ਅਸੀਂ ਇਹ ਪੱਟ ਰਹੇ ਹਾਂ। ਪਰ ਇਹਨਾਂ ਨੇ ਸਰਕਾਰ ਨੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਜਿਹੜਾ ਵੀ ਬੰਦਾ ਆਇਆ ਉਹਦੇ ਪਰਚਾ ਬਣਾ ਦਿਓ। ਇਸ ਕਰਕੇ ਅਸੀਂ SDM ਦੇ ਉੱਤੇ ਪਰਚਾ ਤੇ ਧਰਨਾ ਦਿੱਤਾ ਵੀ ਸਾਡੇ ਜਿਹੜੇ ਮੰਗਾਂ ਨੇ ਉਹ ਜਾਇਜ਼ ਨੇ, ਇਹਨਾਂ ਨੂੰ ਪ੍ਰਵਾਨ ਕੀਤਾ ਜਾਵੇ।
ਪ੍ਰਧਾਨ ਜੀ, ਲਾਸਟ ਦੇ ਵਿੱਚ ਪੁੱਛਣਾ ਚਾਹੁੰਦੇ ਹਾਂ, ਆਉਣ ਵਾਲੇ ਸਮੇਂ 'ਚ ਕੀ ਰੰਗ ਲਿਆਏਗਾ ਜੀ ਇਹ ਮੈਟਰ ਹੈ ਜਿਹੜਾ, ਇਹਦੇ ਤੁਸੀਂ ਆਉਣ ਵਾਲੇ ਸਮੇਂ ਦੀ ਕੀ ਭਵਿੱਖਬਾਣੀ ਮਹਿਸੂਸ ਕਰਦੇ ਹੋ?
ਆਉਣ ਵਾਲੇ ਭਵਿੱਖ ਦੇ ਲੋਕ ਇਹਨਾਂ ਨੂੰ ਸਭ ਸਿਖਾਉਣਗੇ। ਕਿਸ ਤਰੀਕੇ ਨਾਲ ਸਿਖਾਉਣਾ, ਉਹ ਤੁਹਾਨੂੰ ਵੀ ਪਤਾ। ਇੱਕੋ ਦਾ ਹੁੰਦਾ ਲੋਕਾਂ ਕੋਲੇ, 5 ਸਾਲਾਂ ਬਾਅਦ ਆਉਂਦਾ ਜਾਂ 3 ਸਾਲਾਂ ਬਾਅਦ ਆਉਂਦਾ, ਇਹ ਸਰਕਾਰ ਨੂੰ ਰਿਜ਼ਲਟ ਦੇਣਗੇ ਇਹਦਾ। ਇਹਨੂੰ ਉਹ ਲੋਕਾਂ ਨੇ ਜਵਾਬ ਦੇਣਾ।
ਬਹੁਤ ਮਿਹਰਬਾਨੀ ਪ੍ਰਧਾਨ ਜੀ।